ਪੰਜਾਬ ਨੂੰ ਨਸ਼ੇ ਦੀ ਜਕੜ ਤੋਂ ਕੱਢਣ ਦੇ ਲਈ ਜਨਤਾ ਦਲ ਯੂਨਾਈਟਿਡ ਪੰਜਾਬ ਨੇ ਸਪਸ਼ਟ ਆਪਣਾ ਬਿਆਨ ਜਿਹੜਾ ਹੈ ਉਹ ਦਿੱਤਾ ਹੈ। ਦੱਸ ਦਈਏ, ਉਹਨਾਂ ਨੇ ਆਪਣਾ ਸਪਸ਼ਟ ਬਿਆਨ ਦੇ ਨਾਲ ਨਾਲ ਆਪਣਾ ਸਪਸ਼ਟ ਸਟੈਂਡ ਜਿਹੜਾ ਹੈ ਉਹ ਦੱਸਤਾ ਹੈ ਕਿ ਕਿਸ ਤਰ੍ਹਾਂ ਦੇ ਨਾਲ ਪੰਜਾਬ ਦੇ ਹਾਲਤ ਜਿਹੜੇ ਨੇ ਉਹ ਨਸ਼ੇ ਦੇ ਵਿੱਚ ਧੱਸਦੇ ਜਾ ਰਹੇ ਨੇ ਤੇ ਸਰਕਾਰਾਂ ਦੇ ਵੱਲੋਂ ਕਿਸ ਤਰ੍ਹਾਂ ਦੇ ਨਾਲ ਇਸ ਦੇ ਉੱਤੇ ਨਕੇਲ ਕੱਸੀ ਜਾ ਸਕਦੀ ਹੈ। ਦੱਸ ਦਈਏ, ਜਨਤਾ ਦਲ ਯੂਨਾਈਟਿਡ ਦਾ ਡੈਪੂਟੇਸ਼ਨ, ਜਿਸ ਦੀ ਅਗਵਾਈ ਸਰਦਾਰ ਮਨਵਿੰਦਰ ਸਿੰਘ ਬੈਨੀਪਾਲ ਕਰਨਗੇ, ਬਹੁਤ ਜਲਦੀ ਐਲਓਪੀ ਸਰਦਾਰ ਪ੍ਰਤਾਪ ਸਿੰਘ ਬਾਜਵਾ ਨੂੰ ਮਿਲ ਕੇ ਮੰਗ ਪੱਤਰ ਵੀ ਜਿਹੜਾ ਉਹ ਰੱਖਿਆ ਜਾਵੇਗਾ ਕਿ ਨਸ਼ਿਆਂ ਦੇ ਖਿਲਾਫ ਇੱਕ ਸਖਤ ਕਾਨੂੰਨ ਬਣਾਇਆ ਜਾਵੇ। ਇਸ ਦਾ ਪ੍ਰਸਤਾਵ ਜਿਹੜਾ ਹੈ ਉਹ ਵਿਧਾਨ ਸਭਾ 'ਚ ਪੇਸ਼ ਕਰਨਗੇ। ਤੇ ਉੱਥੇ ਹੀ ਜਨਤਾ ਦਲ ਯੂਨਾਈਟਿਡ ਪੰਜਾਬ ਯੂਨਾਈਟਿਡ ਨੇ ਮੰਗ ਕੀਤੀ ਹੈ ਕਿ ਪੰਜਾਬ ਸਰਕਾਰ ਤੋਂ ਵੀ ਕਿ ਜਿਸ ਹਲਕੇ ਦੇ ਵਿੱਚ ਵੀ ਨਸ਼ਾ ਫੜਿਆ ਜਾਵੇ, ਜਿਸ ਪੁਲਿਸ ਸਟੇਸ਼ਨ ਅੰਡਰ ਨਸ਼ਾ ਫੜਿਆ ਜਾਵੇ ਜਾਂ ਜਿਸ ਵੀ ਥਾਂ ਤੇ ਨਸ਼ਾ ਫੜਿਆ ਜਾਵੇ, ਉਸ ਦੇ ਉੱਪਰ ਜਿਹੜਾ ਹੈ ਉਸ ਦੇ ਉੱਪਰ ਪੁਲਿਸ ਕਪਤਾਨ ਦੀ ਡਿਵੀਜ਼ਨ 'ਚ ਨਸ਼ੇ ਦੀ ਕੋਈ ਤਸਕਰੀ ਜੇਕਰ ਫੜੀ ਜਾਂਦੀ ਹੈ ਤਾਂ ਇੱਕ ਤਾਂ ਪੁਲਿਸ ਅਫਸਰਾਂ ਦੀ ਜਿਹੜੇ ਵਿਭਾਗੀ ਤਰੱਕੀਆਂ ਰੋਕ ਦਿੱਤੀਆਂ ਨੇ, ਉਹਨਾਂ ਦੇ ਉੱਤੇ ਵੀ ਜਿਹੜਾ ਹੈ ਕਾਰਵਾਈ ਕੀਤੀ ਜਾਵੇ ਤੇ ਇੰਕਰੀਮੈਂਟ ਜਿਹੜੇ ਨੇ ਉਹ ਰੁਕੇ ਨੇ ਤੇ ਐਮਐਲਏ ਸਾਹਿਬਾਨਾਂ ਨੂੰ ਜਿਹੜਾ ਹੈ ਸਪੀਕਰ ਸਾਹਿਬ ਆਫ ਚੀਫ ਮਿਨਿਸਟਰ ਜਿਹੜਾ ਹੈ ਉਹ ਮੋਟੋ ਨੋਟਿਸ ਦੇ ਕੇ ਉਹਨਾਂ ਦੀ ਜਵਾਬ ਤਲਬੀ ਯਕੀਨੀ ਬਣਾਵੇ। ਤੇ ਜਨਤਾ ਦਲ ਯੂਨਾਈਟਿਡ ਦੇ ਸੂਬਾਈ ਜਨਰਲ ਸਕੱਤਰ ਸਤਨਾਮ ਸਿੰਘ ਗਿੱਲ ਨੇ ਆਲ ਪਾਰਟੀ ਨਾਲ ਮੀਟਿੰਗ ਕਰਕੇ ਠੋਸ ਨੀਤੀ ਬਣਾਉਣ ਦਾ ਦਾਅਵਾ ਕੀਤਾ ਹੈ। ਤੇ ਉੱਥੇ ਹੀ ਪੰਚਾਇਤਾਂ ਨੂੰ ਕੀਤੀ ਅਪੀਲ ਵਿੱਚ ਨਸ਼ੇ ਦੇ ਖਿਲਾਫ ਪ੍ਰਸਤਾਵ ਪਾਸ ਕਰਕੇ ਨਸ਼ੇ ਵੇਚਣ ਵਾਲੇ ਔਰ ਨਸ਼ੇ ਖਰੀਦਣ ਵਾਲਿਆਂ ਦਾ ਮੁਕੰਮਲ ਤੌਰ ਤੇ ਬਾਈਕਾਟ ਜਿਹੜਾ ਹੈ ਉਹ ਵੀ ਕਰਨ ਦੀ ਗੱਲਬਾਤ ਜਿਹੜੀ ਹੈ ਉਹ ਇਸ ਮੌਕੇ ਤੇ ਹੋਈ ਹੈ।
ਮੈਂ ਹਾਂ ਮਲਕੀਤ ਸਿੰਘ ਚੀਦਾ। ਅੱਜ ਅਸੀਂ ਪਹੁੰਚੇ ਹਾਂ ਜਨਤਾ ਦਲ ਯੂ ਦੇ ਜਨਰਲ ਸਕੱਤਰ ਪੰਜਾਬ ਦੇ ਗਿੱਲ ਸਾਹਿਬ। ਅੱਜ ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਹਾਂਜੀ ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਸਾਹਿਬ ਮਲਕੀਤ ਸਿੰਘ ਚੀਦਾ ਜੀ। ਆਪ ਜੀ ਦੇ ਚੈਨਲ ਦਾ ਔਰ ਮੈਨੇਜਮੈਂਟ ਦਾ ਅਸੀਂ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਪੰਜਾਬ ਦੇ ਅਹਿਮ ਮੁੱਦੇ ਨਸ਼ੇ ਨੂੰ ਲੈ ਕੇ ਅੱਜ ਸਾਡੇ ਨਾਲ ਗੱਲਬਾਤ ਕਰਨ ਲਈ ਸਮਾਂ ਕੱਢਿਆ ਜੀ।
ਹਾਂਜੀ ਸਰ, ਜੋ ਪੰਜਾਬ 'ਚ ਨਸ਼ਾ ਚੱਲ ਰਿਹਾ, ਉਹਦੇ ਬਾਰੇ ਕੀ ਗੱਲਬਾਤ ਹੈ?
ਦੇਖੋ, ਪੰਜਾਬ ਦੇ ਵਿੱਚ ਜਿਹੜਾ ਨਸ਼ਾ ਵਾ, ਨਸ਼ੇ ਨੇ ਬਹੁਤ ਵੱਡੀ ਤਾਦਾਦ ਦੇ ਵਿੱਚ ਪੰਜਾਬ ਦੀ ਜਵਾਨੀ ਨੂੰ ਆਪਣੀ ਲਪੇਟ ਵਿੱਚ ਲੈ ਲਿਆ ਵਾ। ਅੱਜ ਘਰ ਘਰ ਨਸ਼ੇੜੀ ਪੈਦਾ ਹੋ ਰਹੇ ਆ। ਭਾਵੇਂ ਕਿ ਡੀਜੀਪੀ ਪੰਜਾਬ, ਮੁੱਖ ਮੰਤਰੀ ਸਾਹਿਬ, ਜ਼ਿਲ੍ਹਿਆਂ ਦੇ ਐਸਐਸਪੀ ਸਾਹਿਬ ਔਰ ਸਮੂਹ ਐਸਐਚਓ ਸਾਹਿਬਾਨ ਇਹ ਗੱਲ ਦਾ ਦਾਅਵਾ ਕਰ ਰਹੇ ਵੀ ਅਸੀਂ ਬੜੀ ਸਖਤੀ ਨਾਲ ਡਿਊਟੀ ਨਿਭਾ ਰਹੇ ਹਾਂ, ਜਿਹੜੀ ਪੈੜ ਨੱਪ ਰਹੇ ਹਾਂ ਨਸ਼ੇੜੀਆਂ ਦੀ, ਤਸਕਰਾਂ ਦੀ। ਪਰ ਜੋ ਸੱਚਾਈ ਇਹ ਹੈ ਵੀ ਉਹਨਾਂ ਦੇ ਦਾਅਵਿਆਂ ਦੀ ਫੂਕ ਕੱਢਦੇ ਉਹ ਲੋਕ ਨੇ ਜਿਹੜੇ ਨਸ਼ਿਆਂ ਦੇ ਨਾਲ ਮਰ ਰਹੇ ਨੇ, ਸਰਿੰਜਾਂ ਲਾ ਕੇ ਮਰ ਰਹੇ ਨੇ। ਜੋ ਘਰ ਇਸ ਵੇਲੇ ਤਬਾਹ ਹੋ ਚੁੱਕੇ ਨੇ, ਉਹ ਇਸ ਗੱਲ ਦਾ ਗਵਾਹ ਹੈ। ਸਰਕਾਰ ਔਰ ਪੁਲਿਸ ਪ੍ਰਸ਼ਾਸਨ ਨਸ਼ੇ ਨੂੰ ਰੋਕਣ 'ਚ ਪੰਜਾਬ 'ਚੋਂ ਪੂਰੀ ਤਰ੍ਹਾਂ ਫੇਲ ਹੋ ਚੁੱਕਾ ਹੈ। ਜਨਤਾ ਦਲ ਯੂਨਾਈਟਿਡ ਪੰਜਾਬ ਦੇ ਜਨਰਲ ਸੈਕਟਰੀ ਦੇ ਤੌਰ ਤੇ ਮੈਂ ਸਤਨਾਮ ਸਿੰਘ ਗਿੱਲ ਅੱਜ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ, ਡੀਜੀਪੀ ਪੰਜਾਬ ਨੂੰ ਅਪੀਲ ਕਰਾਂਗਾ ਲੋਕ ਹਿੱਤ ਦੇ ਵਿੱਚ ਵੀ ਉਹ ਆਲ ਪਾਰਟੀਜ਼ ਨਾਲ ਮੀਟਿੰਗ ਕਰਕੇ ਚਾਹੇ ਉਹ ਪਾਰਟੀ ਖੇਤਰੀ ਹੈ, ਚਾਹੇ ਉਹ ਪਾਰਟੀ ਕੌਮੀ ਆ, ਇੱਕ ਠੋਸ ਨੀਤੀ ਬਣਾਈ ਜਾਵੇ ਤਾਂ ਕਿ ਪੰਜਾਬ ਨੂੰ ਨਸ਼ੇ ਦੇ ਇਸ ਛੇਵੇਂ ਦਰਿਆ ਤੋਂ ਡੁੱਬਣ ਤੋਂ ਰੋਕਿਆ ਜਾ ਸਕੇ। ਜਿਹੜੇ ਦਾਅਵੇ ਆ, ਉਹ ਤਾਂ ਅਖਬਾਰਾਂ ਦੀਆਂ ਸੁਰਖੀਆਂ, ਚੈਨਲ ਦੀਆਂ ਸੁਰਖੀਆਂ ਤੱਕ ਸੀਮਿਤ ਰਹਿ ਜਾਂਦੇ ਨੇ, ਪਰ ਜ਼ਮੀਨੀ ਹਕੀਕਤ ਕੁਝ ਹੋਰ ਰਹਿੰਦੀ ਹੈ। ਸੋ ਜਨਤਾ ਦਲ ਯੂਨਾਈਟਿਡ ਇਹ ਗੱਲ ਸਪਸ਼ਟ ਕਰਨਾ ਚਾਹੁੰਦੀ ਹੈ ਕਿ ਇਹੋ ਜਿਹੀ ਜਿਹੜੀ ਨੀਤੀ ਬਣਾਈ ਜਾਵੇ, ਪੰਜਾਬ ਵਿਧਾਨ ਸਭਾ ਦੇ ਵਿੱਚ ਇੱਕ ਇਹੋ ਜਿਹਾ ਬਿੱਲ ਲੈ ਕੇ ਆਂਦਾ ਜਾਵੇ ਕਿ ਜਿਸ ਹਲਕੇ ਦੇ ਵਿੱਚ ਨਸ਼ਾ ਫੜਿਆ ਜਾਂਦਾ, ਤਸਕਰੀ ਫੜੀ ਜਾਂਦੀ ਆ, ਸਪਲਾਈ ਫੜੀ ਜਾਂਦੀ ਆ, ਉਸ ਹਲਕੇ ਦੇ ਐਮਐਲਏ ਸਾਹਿਬਾਨ ਨੂੰ ਸੂ ਮੋਟੋ ਨੋਟਿਸ ਦੇ ਕੇ ਮੁੱਖ ਮੰਤਰੀ ਔਰ ਸਪੀਕਰ ਸਾਹਿਬ ਉਹਦੀ ਜਵਾਬ ਤਲਬੀ ਨੂੰ ਯਕੀਨੀ ਬਣਾਉਣ। ਜਿਸ ਪੁਲਿਸ ਸਟੇਸ਼ਨ ਦੀ ਜੂਰੀਡਿਕਸ਼ਨ ਦੇ ਵਿੱਚ ਨਸ਼ੇ ਦਾ ਕਾਰੋਬਾਰ ਚੱਲ ਰਿਹਾ ਵਾ ਔਰ ਉਹ ਫੜਿਆ ਜਾਂਦਾ, ਬੰਦੇ ਫੜੇ ਜਾਂਦੇ, ਕੇਸ ਰਜਿਸਟਰ ਹੋ ਜਾਂਦਾ, ਉਸ ਐਸਐਚਓ ਦੀ ਇੰਕਰੀਮੈਂਟ ਰੋਕਤੀ ਜਾਵੇ, ਉਹਦੀ ਸਰਵਿਸ ਇਫੈਕਟ ਕਰਤੀ ਜਾਵੇ। ਜਿਹੜੀ ਡਿਵੀਜ਼ਨ ਦੇ ਵਿੱਚ ਜਿਹੜੀ ਹੈ, ਜਿੱਥੇ ਉਹ ਪੁਲਿਸ ਕਪਤਾਨ ਬੈਠਦਾ, ਉਸ ਉਪ ਪੁਲਿਸ ਕਪਤਾਨ ਤੇ ਵੀ ਉਹ ਕਾਨੂੰਨ ਲਾਗੂ ਕੀਤਾ ਜਾਵੇ, ਜਿਹਦੀ ਜਿਹੜੀ ਵਿਭਾਗੀ ਪ੍ਰਮੋਸ਼ਨ ਉਹ ਰੋਕ ਦਿੱਤੀ ਜਾਵੇ। ਜਿੰਨੀ ਦੇਰ ਤੱਕ ਕਾਨੂੰਨ ਦੀ ਚੂੜੀ ਇਹਨਾਂ ਲੋਕਾਂ ਤੇ ਨਹੀਂ ਚੜ੍ਹੇਗੀ, ਉਨੀ ਦੇਰ ਤੱਕ ਇਹ ਸਪਲਾਈ ਨਿਰਵਿਘਨ ਇੰਝ ਹੀ ਜਾਰੀ ਰਹੇਗੀ। ਸੋ ਜਨਤਾ ਦਲ ਯੂਨਾਈਟਿਡ ਯੂਨਿਟ ਪੰਜਾਬ ਦਾ ਇੱਕ ਪੰਜ ਮੈਂਬਰੀ ਵਫਦ, ਜਿਹਦੀ ਅਗਵਾਈ ਸਾਡੇ ਜਨਤਾ ਦਲ ਯੂਨਾਈਟਿਡ ਪੰਜਾਬ ਦੇ ਪ੍ਰਧਾਨ ਸਰਦਾਰ ਮਾਲਵਿੰਦਰ ਸਿੰਘ ਜੀ ਬੈਨੀਪਾਲ ਸਾਹਿਬ ਕਰਨਗੇ, ਅਸੀਂ ਬਹੁਤ ਜਲਦ ਇਸੇ ਹਫ਼ਤੇ ਜਿਹੜੇ ਪੰਜਾਬ ਵਿਧਾਨ ਸਭਾ 'ਚ ਵਿਰੋਧੀ ਧਿਰ ਦੇ ਨੇਤਾ ਨੇ ਸਰਦਾਰ ਪ੍ਰਤਾਪ ਸਿੰਘ ਬਾਜਵਾ, ਉਹਨਾਂ ਨੂੰ ਮਿਲ ਕੇ ਇੱਕ ਮੈਮੋਰੰਡਮ ਦੇਵਾਂਗੇ ਕਿ ਪੰਜਾਬ ਵਿਧਾਨ ਸਭਾ ਵਿੱਚ ਇੱਕ ਪ੍ਰਸਤਾਵ ਲੈ ਕੇ ਆਉਣ ਕਿ ਜੇਕਰ ਪੰਜਾਬ ਦੇ ਵਿੱਚ ਨਸ਼ੇਖੋਰੀ ਨੂੰ ਖਤਮ ਕਰਨਾ, ਜੇਕਰ ਨੌਜਵਾਨਾਂ ਨੂੰ ਬਚਾਉਣਾ ਹੈ, ਜੇਕਰ ਬੁਢਾਪੇ ਦੀਆਂ ਡਗੋਰੀਆਂ ਸਾਂਭ ਕੇ ਰੱਖਣੀਆਂ ਵਾ, ਉਹਦੇ ਲਈ ਇੱਕ ਇਹੋ ਜਿਹਾ ਬਿੱਲ ਪੰਜਾਬ ਵਿਧਾਨ ਸਭਾ ਵਿੱਚ ਲੈ ਕੇ ਆਂਦਾ ਜਾਵੇ ਜਿਹਦੀ ਪਾਲਣਾ ਐਸਐਸਪੀ, ਐਸਐਚਓ, ਡੀਐਸਪੀ ਔਰ ਐਮਐਲਏ ਸਾਹਿਬਾਨਾਂ ਨੂੰ ਕਰਨੀ ਯਕੀਨੀ ਹੋ ਜੇ, ਤਾਂ ਕਿ ਜੇਕਰ ਆਪਾਂ ਇਹਨਾਂ ਦੇ ਅਕਾਊਂਟ ਜਿਹੜੀ ਜ਼ਿੰਮੇਵਾਰੀ ਤੈਅ ਕਰਾਂਗੇ ਤਾਂ ਫਿਰ ਨਸ਼ਾ ਜਿਹੜਾ ਉਹ ਪੰਜਾਬ ਨਸ਼ਾ ਮੁਕਤ ਹੋ ਸਕਦਾ। ਦੂਸਰੀ ਬੇਨਤੀ ਮੈਂ ਪੰਜਾਬ ਦੇ ਪੰਚਾਇਤ ਮੰਤਰੀ ਨੂੰ ਕਰਾਂਗਾ ਵੀ ਅਖਬਾਰਾਂ 'ਚ ਨਹੀਂ, ਸਹੁੰ ਚੁੱਕ ਸਮਾਗਮ ਪਿੰਡਾਂ ਦੇ ਵਿੱਚ ਪੰਚਾਇਤ ਮੰਤਰੀ ਸਾਹਿਬ ਕਰਵਾਏ ਜਾਣ ਔਰ ਮਤੇ ਪਵਾਏ ਜਾਣ ਬਾਈਕਾਟ ਦੇ ਵੀ ਸਾਡੇ ਪਿੰਡ 'ਚੋਂ ਜੇਕਰ ਕੋਈ ਨਸ਼ਾ ਵੇਚੇਗਾ, ਨਸ਼ਾ ਲੈਣ ਆਏਗਾ, ਕਾਰੋਬਾਰ ਕਰੇਗਾ, ਇੱਕ ਤੇ ਉਹਦਾ ਸਮਾਜਿਕ ਬਾਈਕਾਟ ਕੀਤਾ ਜਾਵੇ, ਦੂਸਰਾ ਉਹਦੇ ਖਿਲਾਫ ਜੋ ਵੀ ਕਾਨੂੰਨ ਦੀਆਂ ਧਾਰਾਵਾਂ ਦੇ ਤਹਿਤ ਜਿਹੜਾ ਜੁਰਮ ਹੈ, ਉਹਦੇ ਤਹਿਤ ਪਰਚਾ ਦਰਜ ਕੀਤਾ ਜਾਵੇ ਔਰ ਇੱਕ ਅਹਿਦ ਲੈਣ ਵੀ ਉਹਦੀ ਜ਼ਮਾਨਤ ਕੋਈ ਨਹੀਂ ਦੇਵੇਗਾ।
ਸੋ ਨਸ਼ੇ ਦੀ ਜੇਕਰ ਇਸ ਵੇਵ ਨੂੰ ਤੋੜਨਾ ਵਾ, ਇਸ ਸਪਲਾਈ ਨੂੰ ਤੋੜਨਾ ਵਾ, ਜੇਕਰ ਨਸ਼ਿਆਂ ਦੇ ਖਿਲਾਫ ਵੱਡੇ ਪੱਧਰ ਤੇ ਅਭਿਆਨ ਸ਼ੁਰੂ ਕਰਨਾ, ਤਾਂ ਸਾਨੂੰ ਨੀਤੀ 'ਚ ਫੇਰ ਬਦਲ ਕਰਨਾ ਪਏਗਾ। ਹਲਕੇ ਦੇ ਐਮਐਲਏ ਸਾਹਿਬਾਨ, ਸਾਬਕਾ ਐਮਐਲਏ ਸਾਹਿਬਾਨ, ਵੱਖ-ਵੱਖ ਰਾਜਨੀਤਿਕ ਪਾਰਟੀਆਂ ਨੂੰ ਸਾਨੂੰ ਇੱਕ ਮੰਚ ਤੇ ਹੋ ਕੇ ਇਕਸੁਰਤਾ ਵਿਖਾਉਂਦੇ ਹੋਏ ਔਰ ਇੱਕ ਸਾਂਝਾ ਅਭਿਆਨ ਸ਼ੁਰੂ ਕਰਨਾ ਪਵੇਗਾ, ਤਾਂ ਕਿ ਨਸ਼ੇ ਨੂੰ ਲੈ ਕੇ ਜਿਹੜੇ ਦਾਅਵੇ ਕੀਤੇ ਜਾ ਰਹੇ ਆ, ਉਹ ਸੱਚਾਈ ਕੀਤੀ ਜਾਵੇ, ਉਹ ਸੱਚ ਸਾਬਤ ਕੀਤੇ ਜਾਣ। ਸੋ ਨਸ਼ਾ ਜਿਹੜਾ ਵਾ ਪੰਜਾਬ ਨੂੰ ਇਸ ਵੇਲੇ ਬਹੁਤ ਬੁਰੀ ਤਰ੍ਹਾਂ ਜਕੜ ਚੁੱਕਾ ਹੈ। ਤੇ ਉਹ ਨਸ਼ੇ ਦੀ ਪਕੜ ਚੋਂ ਪੰਜਾਬ ਸੂਬੇ ਨੂੰ ਬਾਹਰ ਕੱਢਣ ਲਈ ਜਨਤਾ ਦਲ ਯੂਨਾਈਟਿਡ ਪੰਜਾਬ ਹਰ ਸੰਭਵ ਯਤਨ ਵੀ ਕਰੇਗੀ ਔਰ ਸਾਰੀਆਂ ਰਾਜਸੀ ਪਾਰਟੀਆਂ ਦੇ ਨਾਲ ਇੱਕ ਜੁਆਇੰਟਲੀ ਮੀਟਿੰਗ ਕਰਕੇ ਕੋਈ ਇਹੋ ਜਿਹਾ ਪ੍ਰਸਤਾਵ ਲੈ ਕੇ ਆਏਗੀ ਜਿਹਦੇ ਨਾਲ ਪੰਜਾਬ ਸਰਕਾਰ ਨੂੰ ਮਜਬੂਰਨ ਨਸ਼ੇ ਦੇ ਖਿਲਾਫ ਕੋਈ ਅਹਿਮ ਫੈਸਲਾ ਲੈਣਾ ਪਏਗਾ। ਧੰਨਵਾਦ।
Welcome to Roots Country School, the largest boarding school in the Shimla Hills. For 21 years, we've delivered 100% board exam success. With smart classrooms, a library, and science labs, learning thrives. Our in-house mess, bakery, and tuck shop ensure nutritious meals. From dance and music rooms to a cinema hall, all-weather pool, and expert sports coaches, students excel in every way. Rooted in excellence, admissions open. Enroll today.